ਪੰਜਾਬ ਸਰਕਾਰ ਵੱਲੋਂ ਪਹਿਲੀ ਵਾਰ ਅੱਗ ਪੀੜਤ ਦੁਕਾਨਦਾਰਾਂ ਨੂੰ ਦਿੱਤੀ ਗਈ ਸਹਾਇਤਾ। ਰਮਨ ਬਹਿਲ ਅਤੇ ਡਿਪਟੀ ਕਮਿਸ਼ਨਰ ਨੇ ਦੁਕਾਨਦਾਰਾਂ ਨੂੰ ਦਿੱਤੇ ਇੱਕ ਇੱਕ ਲੱਖ ਰੁਪਏ ਦੇ ਚੈੱਕ। ਅਜਿਹਾ ਪਹਿਲੀ ਵਾਰੀ ਹੋਇਆ ਹੈ ਕਿ ਸੂਬੇ ਦੇ ਕਿਸੇ ਅਗਨੀ ਪੀੜਤ ਦੁਕਾਨਦਾਰ ਨੂੰ ਸੂਬਾ ਸਰਕਾਰ ਵੱਲੋਂ ਮਾਲੀ ਸਹਾਇਤਾ ਦਿੱਤੀ ਗਈ ਹੋਵੇ ਅਤੇ ਇਹ ਰਮਨ ਬਹਿਲ, ਚੇਅਰਮੈਨ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੀ ਕੋਸ਼ਿਸ਼ ਸਦਕਾ ਸੰਭਵ ਹੋ ਪਾਇਆ ਹੈ। ਅੱਜ ਡਿਪਟੀ ਕਮਿਸ਼ਨਰ ਗੁਰਦਾਸਪੁਰ ਵੱਲੋਂ ਇਹਨਾਂ ਅੱਗਜਨੀ ਦੇ ਪੀੜਤ ਸੱਤ ਦੁਕਾਨਦਾਰਾਂ ਨੂੰ ਆਪਣੇ ਦਫ਼ਤਰ ਬੁਲਾ ਕੇ ਪੰਜਾਬ ਸਰਕਾਰ ਵੱਲੋਂ ਭੇਜੇ ਗਏ ਇੱਕ ਲੱਖ ਰੁਪਏ ਦੇ ਚੈੱਕ ਦਿੱਤੇ ਗਏ। ਇਸ ਮੌਕੇ ਚੇਅਰਮੈਨ ਰਮਨ ਬਹਿਲ ਵੀ ਵਿਸ਼ੇਸ਼ ਤੌਰ ਤੇ ਮੌਜੂਦ ਸਨ। ਜਾਣਕਾਰੀ ਦਿੰਦਿਆਂ ਚੇਅਰਮੈਨ ਰਮਨ ਬਹਿਲ ਨੇ ਦੱਸਿਆ ਕਿ ਦੁਕਾਨਦਾਰ ਆਪਣੇ ਨਾਲ ਆਪਣੇ ਕਰਿੰਦਿਆਂ ਦੇ ਪਰਿਵਾਰ ਵੀ ਪਾਲਦਾ ਹੈ, ਪਰ ਜੇਕਰ ਕੋਈ ਅੱਗਜਨੀ ਜਿਹੀ ਕਰੋਪੀ ਦਾ ਸਾਹਮਣਾ ਦੁਕਾਨਦਾਰ ਨੂੰ ਕਰਨਾ ਪੈ ਜਾਵੇ ਤਾਂ ਉਸ ਦੀ ਸਾਰੀ ਮਿਹਨਤ ਦੀ ਕਮਾਈ ਅਤੇ ਜਮ੍ਹਾਂ ਪੂੰਜੀ ਬਰਬਾਦ ਹੋ ਜਾਂਦੀ ਹੈ। ਦਸ ਜੂਨ ਨੂੰ ਗੁਰਦਾਸਪੁਰ ਵਿੱਚ ਅੱਗਜਨੀ ਦਾ ਵੱਡਾ ਹਾਦਸਾ ਹੋਇਆ, ਜਿਸ ਵਿੱਚ ਸੱਤ ਦੁਕਾਨਦਾਰਾਂ ਨੂੰ ਕਰੋੜਾਂ ਰੁਪਏ ਦਾ ਨੁਕਸਾਨ ਝੱਲਣਾ ਪਿਆ ਸੀ। ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੱਕ ਇਹਨਾਂ ਦੁਕਾਨਦਾਰਾਂ ਦੀ ਆਵਾਜ਼ ਪਹੁੰਚਾਈ ਅਤੇ ਮੁੱਖ ਮੰਤਰੀ ਨੇ ਤੁਰੰਤ ਕਾਰਵਾਈ ਕਰਦਿਆਂ ਵੀਹ ਪੱਚੀ ਦਿਨ ਦੇ ਵਿੱਚ ਵਿੱਚ ਸਾਰੀ ਕਾਰਵਾਈ ਮੁਕੰਮਲ ਕਰਦਿਆਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਦੁਕਾਨਦਾਰਾਂ ਲਈ ਇੱਕ ਇੱਕ ਲੱਖ ਰੁਪਏ ਦੇ ਸਹਾਇਤਾ ਚੈੱਕ ਭੇਜ ਦਿੱਤੇ ਹਨ।
ਗੋਪਾਲਨਾਥ ਕੌਸ਼ਲ ਹੈ, ਮੈਂ ਕੌਸ਼ਲ ਕਲੈਕਸ਼ਨ ਦਾ ਮਾਲਿਕ ਹਾਂ। ਇਹ ਪੰਜਾਬ ਸਰਕਾਰ ਨੇ ਔਰ ਡੀਸੀ ਸਾਹਿਬ ਤੇ ਰਮਨ ਬਹਿਲ ਜੀ ਦੇ ਸਦਕਾ ਸਾਨੂੰ ਕੰਪਨਸੇਸ਼ਨ ਮਿਲੀ ਹੈ, ਜਿਹਦਾ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਇਹਨਾਂ ਦੇ। ਤੇ ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦਾ ਹਾਂ ਕਿ ਪੰਜਾਬ ਸਰਕਾਰ ਵੱਲੋਂ ਜਿਹੜੀ ਹੈ ਛੋਟੇ ਵਪਾਰੀਆਂ ਲਈ ਇੱਕ ਕੰਪਨਸੇਸ਼ਨ ਸਹਾਇਤਾ ਸ਼ੁਰੂ ਕੀਤੀ ਗਈ ਹੈ। ਪਹਿਲਾ ਚੈੱਕ ਮੈਨੂੰ ਮਿਲਿਆ ਡੀਸੀ ਸਾਹਿਬ ਨੇ। ਅੱਜ ਡੀਸੀ ਸਾਹਿਬ ਨੇ ਸਪੈਸ਼ਲੀ ਕਿਹਾ ਕਿ ਇਹ ਪਹਿਲਾ ਚੈੱਕ ਹੈ ਜਿਹੜਾ ਪੰਜਾਬ ਸਰਕਾਰ ਵੱਲੋਂ ਛੋਟੇ ਵਪਾਰੀਆਂ ਲਈ ਕੰਪਨਸੇਸ਼ਨ ਦੇ ਤੌਰ ਤੇ ਦਿੱਤਾ ਜਾਂਦਾ ਪਿਆ। ਔਰ ਮੇਰੀ ਵੱਲ- ਮੇਰੇ ਵੱਲੋਂ ਸਾਰੀ ਅ, ਪੰਜਾਬ ਸਰਕਾਰ ਨੂੰ ਗੁੰਜ- ਅ, ਗੁਜ਼ਾਰਿਸ਼ ਹੈਗੀ ਹੈ ਕਿ ਇਹ ਸਹਾਇਤਾ ਰਾਸ਼ੀ ਸਾਰੇ ਵਪਾਰੀਆਂ ਲਈ ਇੱਕ ਪਾਲਿਸੀ ਬਣਾ ਕੇ ਸ਼ੁਰੂ ਕੀਤੀ ਜਾਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਇਸ ਛੋਟੀ ਮੋਟੀ ਸਹਾਇਤਾ ਤੋਂ ਵਾਂਝਾ ਨਾ ਰਹਿ ਜਾਏ। ਧੰਨਵਾਦ।
ਮੇਰਾ ਨਾਮ ਜੀ ਵਰੁਣ ਮਰਵਾਹਾ ਮਿੱਠੂ ਹੈ ਜੀ। ਤੇ ਇਹ ਹਾਦਸਾ ਪਿਛਲੇ ਅ, ਮਹੀਨੇ ਜਦੋਂ ਨੌਂ ਤਰੀਕ ਨੂੰ ਵਾਪਰਿਆ ਸੀ, ਜਿਹਦੇ ਵਿੱਚ ਸੱਤ ਦੁਕਾਨਾਂ ਨੂੰ ਕਾਫੀ ਨੁਕਸਾਨ ਹੋਇਆ ਸੀ। ਇਸ ਵਿੱਚ ਸਰਕਾਰ ਨੇ ਅੱਜ ਜੋ ਦੁਕਾਨਦਾਰਾਂ ਦੀ ਮਦਦ ਕੀਤੀ ਹੈ, ਅਸੀਂ ਉਹਦਾ thanks ਕਰਨ ਵਾਸਤੇ ਅੱਜ ਡੀਸੀ ਸਾਹਿਬ ਕੋਲ ਆਏ ਹਾਂ। ਉਹਨਾਂ ਨਾਲ ਸਾਡੇ ਆਪਣੇ ਸ਼ਹਿਰ ਦੇ ਜਿਹੜੇ ਹਲਕਾ ਇੰਚਾਰਜ, ਉਹ ਚੇਅਰਮੈਨ ਪੰਜਾਬ ਰਮਨ ਬਹਿਲ ਜੀ ਸਾਡੇ ਨਾਲ ਨੇ। ਤੇ ਅਸੀਂ ਇਹ ਸਰਕਾਰ ਨੇ ਜੋ ਸਾਡੀ ਮਦਦ ਕੀਤੀ ਹੈ, ਇਹਦੇ ਬਾਰੇ ਆਪਾਂ ਉਹਨਾਂ ਦਾ ਬਹੁਤ ਬਹੁਤ thanks ਕਰਨਾ ਚਾਹੁੰਦੇ ਹਾਂ ਅਤੇ ਇੱਕ ਸਰਕਾਰ ਅੱਗੇ ਸਿਫਾਰਿਸ਼ ਕਰਨਾ ਚਾਹੁੰਦੇ ਹਾਂ ਕਿ ਇਹ ਪਾਲਿਸੀ ਪੂਰੇ ਪੰਜਾਬ ਦੇ ਵਿੱਚ ਦੁਕਾਨਦਾਰਾਂ ਵਾਸਤੇ ਲਾਗੂ ਕੀਤੀ ਜਾਵੇ, ਤਾਂ ਕਿ ਦੁਕਾਨਦਾਰਾਂ ਨੂੰ ਇਸ ਤਰ੍ਹਾਂ ਦਾ ਕੋਈ ਵੀ ਇੰਸੀਡੈਂਟ ਹੁੰਦਾ ਤੇ ਉਹਦੇ ਵਿੱਚ ਇੱਕ ਮਾਲੀ ਸਹਾਇਤਾ ਮਿਲ ਸਕੇ, ਤਾਂ ਕਿ ਉਹ ਆਪਣਾ ਜੋ ਵੀ ਥੋੜ੍ਹਾ ਬਹੁਤ ਕਾਰੋਬਾਰ ਜਿਹੜਾ ਆਪਣਾ ਸੈੱਟ ਕਰ ਸਕਣ। ਦਿਨ ਤੱਕ ਜੀ ਇੰਨੀਆਂ ਸਰਕਾਰਾਂ ਆਈਆਂ ਵਾ, ਕਿਸੇ ਵੀ ਸਰਕਾਰ ਨੇ ਇੱਦਾਂ ਦੀ ਮਦਦ ਨਹੀਂ ਕੀਤੀ। ਇਹ ਸਰਕਾਰ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਇੱਥੇ ਦੁਕਾਨਦਾਰਾਂ ਦੇ ਹਿੱਤ ਵਿੱਚ ਇਹ ਕੰਮ ਕੀਤਾ। ਸਾਨੂੰ ਅਗਾਂਹ ਵੀ ਆਸ ਹੈ ਕਿ ਇਹ ਜਿਹੜੀ ਪਾਲਿਸੀ ਆ ਪੂਰੇ ਪੰਜਾਬ ਦੇ ਵਿੱਚ ਲਾਗੂ ਕੀਤੀ ਜਾਏਗੀ, ਜਿਹਦੇ ਨਾਲ ਛੋਟੇ ਤੋਂ ਲੈ ਕੇ ਵੱਡੇ ਤੱਕ ਸਾਰੇ ਦੁਕਾਨਦਾਰਾਂ ਨੂੰ ਇੱਕ ਬਹੁਤ ਵੱਡੀ ਜਿਹੜੀ ਆ ਰਾਹਤ ਮਿਲੇਗੀ।
ਜੀ, ਪੰਜਾਬ ਸਰਕਾਰ ਵੱਲੋਂ ਪਹਿਲੀ ਵਾਰ ਮਦਦ ਹੋਈ ਹੈ ਕਿਸੇ ਦੁਕਾਨ ਦੁਕਾਨਦਾਰਾਂ ਦੀ। ਬਹੁਤ ਵਧੀਆ ਉਪਰਾਲਾ ਕੀਤਾ ਬਹਿਲ ਸਾਹਿਬ ਨੇ। ਆਹ ਸਾਨੂੰ ਅੱਜ ਉਹਨਾਂ ਨੇ ਚੈੱਕ ਉਹਨਾਂ ਨੇ ਦਿੱਤੇ ਨੇ ਤੇ ਬਹੁਤ ਸ਼ੁਕਰੀਆ ਪੰਜਾਬ ਸਰਕਾਰ ਦਾ, ਡੀਸੀ ਸਾਹਿਬ ਦਾ, ਬਹਿਲ ਸਾਹਿਬ ਦਾ, ਬਹੁਤ ਬਹੁਤ ਸ਼ੁਕਰੀਆ। ਇਹ ਤੇ ਸਾਨੂੰ ਵੀ ਉਮੀਦ ਨਹੀਂ ਸੀਗੀ, ਪਰ ਬਹਿਲ ਸਾਹਿਬ ਨੇ ਜੋ ਦੌੜ ਭੱਜ ਕਰਕੇ ਜੋ ਸਾਡੇ ਵਾਸਤੇ ਕੀਤਾ, ਬਹੁਤ ਪਹਿਲੀ ਵਾਰ ਹੋਇਆ ਇੱਦਾਂ। ਦੇਖੋ ਜੀ, ਡੁੱਬਦੇ ਨੂੰ ਤਿਨਕੇ ਦਾ ਸਹਾਰਾ ਹੁੰਦਾ ਤੇ ਇਹ ਤੇ ਫਿਰ ਵੀ ਬਹੁਤ ਕੁਛ ਹੈ।
ਪਿਛਲੇ ਮਹੀਨੇ ਜਦੋਂ ਹਨੂੰਮਾਨ ਚੌਂਕ ਤੋਂ ਮਾਵਾੜਾ ਚੌਂਕ ਨੂੰ ਆਈਏ ਤੇ ਸੱਜੇ ਹੱਥ ਸੱਤ ਦੁਕਾਨਾਂ ਨੂੰ ਅੱਗ ਲੱਗ ਗਈ ਸੀਗੀ ਔਰ ਉਸ ਵਕਤ ਦੁਕਾਨਦਾਰਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ। ਸਾਰੇ ਉਹਨਾਂ ਦੇ ਅੰਦਰ ਜਿਹੜੀ ਫਿਟਿੰਗ ਸੀਗੀ ਜਾਂ ਸਮਾਨ ਪਿਆ ਸੀਗਾ ਔਰ ਕਈਆਂ ਦੀ ਤਾਂ ਥੋੜ੍ਹੀ ਬਹੁਤ ਨਕਦੀ ਵੀ ਸੀਗੀ, ਉਹ ਵੀ ਸਾਰੀ ਸੜ ਕੇ ਸੁਆਹ ਹੋ ਗਈ। ਸੋ ਜਿਸ ਵਕਤ ਇਹੋ ਜਿਹਾ ਦੁਖਾਂਤ ਹੁੰਦਾ ਤੇ ਦੁਕਾਨਦਾਰ ਦੀ ਕੋਈ ਆਪਣੀ ਸੋਸ਼ਲ ਸਿਕਿਉਰਿਟੀ ਨਹੀਂ ਹੁੰਦੀ, ਨਾ ਤੇ ਉਹਦੀ ਕੋਈ ਪੈਨਸ਼ਨ ਹੁੰਦੀ ਆ। ਸਾਰੀ ਉਮਰ ਦੁਕਾਨਦਾਰ ਮਿਹਨਤ ਕਰਦਾ ਔਰ ਇਕੱਲਾ ਉਹ ਆਪ ਨਹੀਂ ਕਰਦਾ, ਉਹਦੇ ਨਾਲ ਜਿਹੜੇ ਪੰਜ ਚਾਰ ਸੇਲਜ਼ਮੈਨ ਨੇ ਉਹਨਾਂ ਦੇ ਪਰਿਵਾਰਾਂ ਨੂੰ ਵੀ ਦੁਕਾਨਦਾਰ ਨੂੰ ਪਾਲਣਾ ਪੈਂਦਾ। ਸਰਕਾਰ ਵੱਲੋਂ ਕੋਈ ਸਪੋਰਟ ਨਾ ਹੋਵੇ ਤੇ ਮੈਂ ਸਮਝਦਾ ਵੀ ਫੇਰ ਦੁਬਾਰਾ ਦੁਕਾਨਦਾਰ ਨੂੰ ਆਪਣੇ ਪੈਰਾਂ ਤੇ ਆਉਣਾ ਮੁਸ਼ਕਲ ਹੋ ਜਾਂਦਾ। ਸੋ ਇਹ ਜਿਸ ਵਕਤ ਇਹ ਦੁਖਾਂਤ ਹੋਇਆ, ਉਹ ਜਿਹੜੀ ਗੱਲ ਸੀਗੀ ਮੈਂ ਗੁਰਦਾਸਪੁਰ ਦੇ ਡਿਪਟੀ ਕਮਿਸ਼ਨਰ ਸ਼੍ਰੀ ਵਿਸ਼ੇਸ਼ ਸਰੰਗਲ ਜੀ ਦੇ ਵੀ ਧਿਆਨ 'ਚ ਲਿਆਂਦੀ, ਮੁੱਖ ਮੰਤਰੀ ਜੀ ਨਾਲ ਵੀ ਗੱਲ ਕੀਤੀ ਤੇ ਮੈਂ ਉਸ ਵਕਤ ਅਕਾਲ ਪੁਰਖ ਅੱਗੇ ਵੀ ਅਰਦਾਸ ਕੀਤੀ ਸੀ ਕਿ ਅਕਾਲ ਪੁਰਖ, ਇਹਨਾਂ ਦੇ ਦੁੱਖ ਨੂੰ ਤੇ ਅਸੀਂ ਘਟਾ ਨਹੀਂ ਸਕਦੇ, ਜਾਂ ਕਿਸੇ ਨਾ ਕਿਸੇ ਤਰੀਕੇ ਨਾਲ ਕੁਝ ਹਿੱਸਾ ਪਾ ਲਈਏ ਤਾਂ ਕਿ ਕਿਤੇ ਨਾ ਕਿਤੇ ਉਹ ਦੁੱਖ ਜਿਹੜਾ ਉਹ ਘਟ ਜਾਵੇ। ਨੁਕਸਾਨ ਬਹੁਤ ਵੱਡਾ, ਪਰ ਇੱਕ ਛੋਟਾ ਜਿਹਾ, ਇੱਕ ਛੋਟੀ ਜਿਹੀ ਬੂੰਦ ਆਪਾਂ ਕਹਿ ਸਕਦੇ ਹਾਂ, ਉਸ ਦੁੱਖ ਨੂੰ ਘਟਾਉਣ ਵਾਸਤੇ ਅਹ, ਕੀਤੀ ਗਈ ਆ। ਔਰ ਮੈਂ ਧੰਨਵਾਦੀ ਆ ਅਹ, ਭਗਵੰਤ ਮਾਨ ਜੀ ਦਾ, ਮੁੱਖ ਮੰਤਰੀ ਜੀ ਦਾ, ਜਿਹੜੇ ਹਮੇਸ਼ਾ ਹੀ ਇਸ ਗੱਲ ਲਈ ਸੰਵੇਦਨਸ਼ੀਲ ਰਹੇ ਨੇ ਕਿ ਜਿੱਥੇ ਲੋਕ ਪੱਖੀ ਗੱਲ ਆਵੇ ਉਹਨੂੰ ਜ਼ਰੂਰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ। ਔਰ ਇਹ ਕੇਸ ਬਣਾ ਕੇ ਡੀ ਸਾਹਿਬ ਨੇ ਭੇਜਿਆ। ਉੱਥੇ ਮੈਂ ਮੁੱਖ ਮੰਤਰੀ ਜੀ ਨਾਲ ਗੱਲ ਕੀਤੀ, ਜਿਸ ਵਕਤ ਉਹਨਾਂ ਦੇ ਧਿਆਨ ਚ ਆਇਆ, ਉਹਨਾਂ ਨੇ ਇੱਕ ਦਿਨ ਦੇ ਅੰਦਰ ਹੀ ਉਹ ਫਾਈਲ ਕਲੀਅਰ ਕਰਕੇ ਸੱਤਾਂ ਦੁਕਾਨਾਂ ਨੂੰ ਇੱਕ ਇੱਕ ਲੱਖ ਰੁਪਏ ਦੀ ਰਾਸ਼ੀ ਜਿਹੜੀ ਆ ਉਹ ਦੇ ਦਿੱਤੀ। ਅੱਜ ਉਹਦਾ ਚੈੱਕ ਜਿਹੜਾ ਡਿਪਟੀ ਕਮਿਸ਼ਨਰ ਤੇ ਗੁਰਦਾਸਪੁਰ ਵੱਲੋਂ ਤੇ ਮੇਰੇ ਵੱਲੋਂ ਇਹਨਾਂ ਨੂੰ ਹੈਂਡਓਵਰ ਕਰ ਦਿੱਤਾ ਗਿਆ। ਪਰਮੇਸ਼ਵਰ ਕਰੇ ਇਹ ਦੁਬਾਰਾ ਪੈਰਾਂ ਤੇ ਆਉਣ, ਆਪਣੇ ਪਰਿਵਾਰ ਨੂੰ ਚੰਗੀ ਤਰ੍ਹਾਂ ਪਾਲ ਸਕਣ। ਪਰ ਇੱਕ ਗੱਲ ਮੈਂ ਜ਼ਰੂਰ ਅੱਜ ਕਹੂੰਗਾ ਕਿ ਆਪਾਂ ਮਿਲ ਕੇ ਇੱਕ ਪਾਲਿਸੀ ਜ਼ਰੂਰ ਬਣਾਈਏ ਵੀ ਜਿੱਥੇ ਕਿਤੇ ਇਹੋ ਜਿਹਾ ਦੁਖਾਂਤ ਹੋਵੇ, ਅਚਨਚੇਤ ਅੱਗ ਲੱਗੇ, ਉੱਥੇ ਸਰਕਾਰ ਵੱਲੋਂ ਕੋਈ ਮਦਦ ਜਿਹੜੀ ਆ ਜ਼ਰੂਰ ਆਉਣੀ ਚਾਹੀਦੀ ਆ।
ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਅ, ਸ਼ਹਿਰ ਦੇ ਵਿੱਚ ਅ, ਸੱਤ ਦੁਕਾਨਾਂ ਨੂੰ ਅੱਗ ਲੱਗ ਗਈ ਸੀਗੀ ਐਂਡ ਉਹਨਾਂ ਦਾ ਜਿਹੜੇ ਅ, ਸਾਡੇ ਦੁਕਾਨਦਾਰ ਸੀਗੇ, ਸਾਡੇ ਜਿਹੜੇ ਅ, ਭਰਾ ਸੀਗੇ, ਉਹਨਾਂ ਦੀਆਂ ਦੁਕਾਨਾਂ ਨੂੰ ਅੱਗ ਲੱਗੀ, ਉਹਨਾਂ ਦਾ ਕਾਫੀ ਨੁਕਸਾਨ ਹੋਇਆ ਸੀਗਾ। ਸੋ ਇਹਦੇ ਮੱਦੇਨਜ਼ਰ ਅਸੀਂ ਅ, ਸਰਕਾਰ ਨੂੰ ਇਹਨਾਂ ਦਾ ਕੇਸ ਭੇਜਿਆ ਸੀਗਾ, ਕਿਉਂਕਿ ਕੋਈ ਵੀ ਪਾਲਿਸੀ ਐਟ ਪ੍ਰੈਜ਼ੈਂਟ ਇੱਦਾਂ ਦੀ ਨਹੀਂ ਹੈ ਜਿਸ 'ਚ ਇਹਨਾਂ ਨੂੰ ਆਪਾਂ ਰਿਲੀਫ ਦੇ ਸਕਦੇ ਹਾਂ। ਸੋ ਅਸੀਂ ਸੀਐਮ ਰਿਲੀਫ ਦੇ ਵਿੱਚ ਇਹਨਾਂ ਦਾ ਕੇਸ ਭੇਜਿਆ ਸੀਗਾ ਐਂਡ ਮੈਨੂੰ ਅ, ਬੜੀ ਖੁਸ਼ੀ ਹੈ ਕਿ ਸੀਐਮ ਸਾਹਿਬ ਨੇ ਬੜੀ ਜਲਦੀ ਇਹਨਾਂ ਦਾ ਕੇਸ ਜਿਹੜਾ ਹੈਗਾ ਅਪਰੂਵ ਕਰਕੇ ਭੇਜ ਦਿੱਤਾ, ਜਿਹਦੇ ਮੱਦੇਨਜ਼ਰ ਅਸੀਂ ਅੱਜ ਇਹਨਾਂ ਸੱਤਾਂ ਦੁਕਾਨਦਾਰਾਂ ਨੂੰ ਇੱਕ ਇੱਕ ਲੱਖ ਦੀ ਰਾਹਤ ਰਾਸ਼ੀ ਅ, ਪੰਜਾਬ ਸਰਕਾਰ ਵੱਲੋਂ ਅੱਜ ਦਿੱਤੀ ਹੈਗੀ ਹੈ। ਅ, ਅ, ਇਹ ਕਾਫੀ ਵੱਡਾ ਨੁਕਸਾਨ ਹੋਇਆ ਸੀ। ਇਸ ਨੁਕਸਾਨ ਦੇ ਦੌਰਾਨ ਜਿਹੜੀਆਂ ਕੁਝ ਅਨਿਯਮਿਤਤਾਵਾਂ ਸਾਨੂੰ ਧਿਆਨ 'ਚ ਆਈਆਂ ਹੈਗੀਆਂ ਫਾਇਰ ਬ੍ਰਿਗੇਡ ਦੇ ਪ੍ਰਤੀ, ਉਹਦੇ ਮੁਤਾਬਿਕ ਵੀ ਅਸੀਂ ਅ, ਕਾਰਵਾਈ ਕਰ ਰਹੇ ਹਾਂ। ਇੱਕ ਰਿਪੋਰਟ ਬਣਾ ਕੇ ਅਸੀਂ ਲੋਕਲ ਗਵਰਨਮੈਂਟ ਦੇ ਡਾਇਰੈਕਟਰ ਸਾਹਿਬ ਨੂੰ ਭੇਜੀ ਹੈਗੀ ਹੈ, ਜਿਸ ਤੇ ਕਿ ਜੋ ਜੋ ਚ ਅੱਗੇ ਕੋਰਸ ਕਰੈਕਸ਼ਨ ਹੈ, ਉਹਨੂੰ ਵੀ ਆਪਾਂ ਕਰ ਸਕੀਏ, ਤਾਂ ਕਿ ਇਸ ਤਰੀਕੇ ਦੇ ਹਾਦਸਿਆਂ ਤੋਂ ਬਚਿਆ ਜਾ ਸਕੇ। ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰੇ ਦੁਕਾਨਦਾਰ ਭਰਾਵਾਂ ਨੂੰ ਆ ਬੇਨਤੀ ਕਰਾਂਗਾ ਕਿ ਤੁਸੀਂ ਵੀ ਜਿਹੜੇ ਆਪਣੇ ਇਲੈਕਟ੍ਰੀਕਲ ਅਪਲਾਈਐਂਸਸ ਹੈਗੇ ਆ, ਸਵਿਚਸ ਹੈਗੇ ਆ, ਜਾਂ ਕੋਈ ਇਦਾਂ ਦਾ ਪੁਰਾਣਾ ਕੋਈ ਅਹ, ਬਿਜਲੀ ਦਾ ਕੋਈ ਸਮਾਨ ਹੈ, ਜਿਹੜਾ ਪੱਖਾ ਹੁੰਦਾ, ਕਈ ਵਾਰੀ ਬਹੁਤ ਪੁਰਾਣਾ ਹੁੰਦਾ, ਚੱਲ ਚੱਲ ਕੇ ਗਰਮ ਹੋ ਜਾਂਦਾ, ਤਾਂ ਉਹ ਤੋਂ ਵੀ ਇਸ ਤਰੀਕੇ ਦਾ ਹਾਦਸਾ, ਅੱਗ ਲੱਗਣ ਦਾ ਖਦਸ਼ਾ ਹੁੰਦਾ। ਸੋ ਇਸ ਤੋਂ ਬਚਿਆ ਬਚਾਅ ਵੀ ਸਭ ਤੋਂ ਵੱਡੀ ਇਹ 'ਚ ਸੁਰੱਖਿਆ ਹੈਗੀ ਹੈ। ਜਿੰਨਾ ਅਸੀਂ ਬਚਾਅ ਕਰ ਲਈਏ, ਓਨਾ ਬਿਹਤਰ ਹੈ। ਸੋ ਅਹ, ਸਾਰੇ ਦੁਕਾਨਦਾਰ ਭਰਾਵਾਂ ਨੂੰ ਆ ਮੈਂ ਦੁਬਾਰਾ ਕਹਿਣਾ ਚਾਹੁੰਦਾ ਕਿ ਪੰਜਾਬ ਸਰਕਾਰ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਗਾ ਕੇ ਖੜੀ ਹੈ ਤੇ ਜਿੱਥੇ ਵੀ ਹੈਲਪ ਹੋਏਗੀ, ਅਸੀਂ ਜ਼ਰੂਰ ਪੰਜਾਬ ਸਰਕਾਰ ਦੇ ਥਰੂ ਤੁਹਾਨੂੰ ਇਹ ਹੈਲਪ ਦਵਾਵਾਂਗੇ।
ਕਿੰਨੇ ਸਮੇਂ ਦੇ ਵਿੱਚ ਜਿਹੜਾ ਸਾਰਾ ਪ੍ਰੋਸੈਸ ਹੋ ਗਿਆ?
ਆ ਵਿਦਇਨ ਥ੍ਰੀ ਵੀਕਸ ਹੀ ਅਸੀਂ ਕਰਕੇ ਭੇਜ ਦਿੱਤਾ ਹੈਗਾ ਐਂਡ ਅੱਜ ਇਹਨਾਂ ਨੂੰ ਆਪਾਂ ਚੈੱਕਸ ਡਿਸਟ੍ਰੀਬਿਊਟ ਕਰ ਦਿੱਤਾ।